ਜਿਹੜੇ ਵਕਤ ਸੰਸਾਰ ਵਿੱਚ ਲੋਕ ਆਪਣੇ ਘਰ ਵਿੱਚ ਰਹਿੰਦੇ ਤੇ ਪਰਿਵਾਰ ਵਿੱਚ ਜਦੋਂ ਕਿਸੇ ਨੂੰ ਪਰਮਾਤਮਾ ਬਖਸ਼ਿਸ਼ ਕਰਕੇ ਔਲਾਦ ਬਖਸ਼ਦਾ, ਪੁੱਤ ਹੋਇਆ ਜਾਂ ਧੀ ਹੋਈ, ਸਭ ਤੋਂ ਪਹਿਲੀ ਧੀ ਜਾਂ ਪੁੱਤ ਦਾ ਨਾਮ ਵੀ ਜੇਠਾ ਪੁੱਤ ਰੱਖਿਆ ਜਾਂਦਾ। ਭਾਵੇਂ ਪੁੱਤ ਚਾਰ ਨੇ ਜਾਂ ਤਿੰਨ ਨੇ, ਜੋ ਦੋ ਭੈਣਾਂ ਨੇ, ਦੋ ਪੁੱਤਰ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਔਲਾਦ ਦਾ ਨਾਮ ਜੇਠੀ ਧੀ ਜਾਂ ਜੇਠਾ ਪੁੱਤ ਕਰਕੇ ਮੰਨੀ ਜਾਂਦੀ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਉੱਤੇ ਪ੍ਰਿੰਸੀਪਲ ਸਾਹਿਬ ਲਿਖਦੇ ਹੈ ਸਤਬੀਰ ਸਿੰਘ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਨਾਮ ਵੀ ਜੇਠਾ ਇਸ ਵਾਸਤੇ ਪਿਆ ਸੀ ਕਿਉਂਕਿ ਸਾਰਿਆਂ ਤੋਂ ਪਹਿਲੇ ਸੁਪੁੱਤਰ ਜਦੋਂ ਘਰ ਦੇ ਵਿੱਚ ਜਨਮ ਲਿਆ, ਜਦੋਂ ਬਾਬਾ ਜੇਠਾ ਜੀ ਦਾ ਘਰ ਵਿੱਚ ਪ੍ਰਕਾਸ਼ ਹੋਇਆ, ਉਸ ਦਿਨ ਬਾਬਾ ਜੇਠਾ ਜੀ ਦਾ ਨਾਮ ਵੀ ਮਾਤਾ ਪਿਤਾ ਨੇ ਜੇਠਾ ਕਰਕੇ ਰੱਖ ਦਿੱਤਾ। ਇਸ ਗੱਲ ਦੇ ਵਿੱਚ ਕੋਈ ਭੇਦ ਨਹੀਂ ਕਿ ਪਹਿਲੇ ਪੁੱਤਰ ਨੂੰ ਜੇਠਾ ਕਿਉਂ ਕਿਹਾ ਜਾਂਦਾ, ਕਿਉਂਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਵੀ ਭੈਣ ਦੇ ਨਾਮ ਤੋਂ ਪਿਆ ਸੀ। ਤੇ ਪਹਿਲੀ ਪਹਿਲੇ ਬੱਚਾ ਜਦੋਂ ਕਦੇ ਵੀ ਹੋਣਾ ਤੇ ਆਮ ਨਾਨਕੇ ਘਰ ਵਿੱਚ ਚਲੇ ਜਾਣਾ। ਜਦੋਂ ਨਾਨਕੇ ਘਰ ਵਿੱਚ ਬੇਬੇ ਨਾਨਕੀ ਹੋਈ ਤੇ ਨਾਮ ਨਾਨਕੀ ਪਿਆ, ਤੇ ਗੁਰੂ ਨਾਨਕ ਦੇਵ ਜੀ ਦਾ ਨਾਮ ਵੀ ਫਿਰ ਧੰਨ ਗੁਰੂ ਨਾਨਕ ਪੈ ਗਿਆ। ਇਸ ਵਾਸਤੇ ਸਾਡੇ ਜਦੋਂ ਤੁਸੀਂ ਨਾਵਾਂ ਦੀ ਫਿਲਾਸਫੀ ਚਲੇ ਜਾਂਦੇ ਹੋ, ਬੜੇ ਸਾਰੇ ਨਾਵਾਂ ਵਿੱਚੋਂ ਬੜੀਆਂ ਖੋਜਾਂ ਲੱਭਦੀਆਂ ਨੇ ਕਿ ਸੰਸਾਰ ਵਿੱਚ, ਸਮਾਜ ਵਿੱਚ ਇਹੋ ਜਿਹੇ ਸ਼ਬਦ ਜਿਹੜੇ ਲੁਪਤ ਹੋ ਰਹੇ ਨੇ, ਇਹਨਾਂ ਦੇ ਅਰਥ ਕਿਵੇਂ ਕੀਤੇ ਜਾਣ। ਫਿਰ ਪਰਿਵਾਰ ਇਕੱਠੇ ਰਹਿੰਦੇ ਸਨ, ਚਾਰ ਸੁਪੁੱਤਰ ਨੇ ਇੱਕ ਮਾਂ-ਬਾਪ ਦੇ, ਚਾਰੇ ਵਿਆਹੇ ਜਾਂਦੇ ਸਨ, ਇੱਕੋ ਛੱਤ ਥੱਲੇ ਰਹਿੰਦੇ ਸਨ। ਜਿਹੜਾ ਸੁਪੁੱਤਰ ਸਭ ਤੋਂ ਵੱਡਾ ਹੋਣਾ, ਦੂਸਰੇ ਭਰਾਵਾਂ ਦੀਆਂ ਪਤਨੀਆਂ, ਦੂਸਰੇ ਭਰਾਵਾਂ ਦੀ ਇਸਤਰੀਆਂ ਵਾਸਤੇ ਉਹ ਜੇਠ ਹੋਣਾ। ਭਾਵ ਸਾਰੇ ਪਰਿਵਾਰ ਵਿੱਚੋਂ ਸਭ ਤੋਂ ਵੱਡਾ ਜਿਹੜਾ ਭਰਾਤਾ ਹੈ ਉਹਨੂੰ ਜੇਠ ਕਿਹਾ ਜਾਂਦਾ ਹੈ। ਤੀਜੀ ਗੱਲ ਇਸ ਦੇ ਵਿੱਚ ਅੱਜ ਦੇ ਸ਼ਬਦ ਵਿੱਚ ਸਤਿਗੁਰੂ ਨੇ ਇਹ ਵੀ ਬਖਸ਼ਿਸ਼ ਕੀਤੀ ਹੈ, ਬਾਰਾਂ ਮਹੀਨੇ ਨੇ ਨਾਨਕਸ਼ਾਹੀ ਸੰਮਤ ਦੇ ਮੁਤਾਬਕ ਬਾਰਾਂ ਮਹੀਨਿਆਂ ਦਾ ਜਦੋਂ ਤੁਸੀਂ ਇਹਨਾਂ ਨੂੰ ਕਾਊਂਟ ਕਰਦੇ ਹੋ, ਇਹਨਾਂ ਮਹੀਨਿਆਂ ਦੇ ਵਿੱਚੋਂ ਕੋਈ ਮਹੀਨਾ ਤੀਹ ਦਿਨ ਦਾ ਹੈ, ਕੋਈ ਮਹੀਨਾ ਉਨੱਤੀ ਦਿਨ ਦਾ ਹੈ ਤੇ ਕੋਈ ਮਹੀਨਾ ਇਕੱਤੀ ਦਿਨ ਦਾ ਹੈ। ਤੁਸੀਂ ਹੁਣੇ ਕੈਲੰਡਰ ਕੱਢ ਕੇ ਵੇਖ ਲਿਓ, ਜਿੰਨੇ ਮਹੀਨੇ ਨੇ ਬਾਰਾਂ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਬੱਤੀ ਦਿਨ ਇਕੱਲੇ ਜੇਠ ਮਹੀਨੇ ਦੇ ਨੇ, ਇਸ ਲਈ ਇਸ ਮਹੀਨੇ ਨੂੰ ਵੀ ਜੇਠ ਕਿਹਾ ਗਿਆ।
ਅੱਸੂ ਮਹੀਨਾ, ਮੱਘਰ ਮਹੀਨਾ ਤੇ ਮਾਘ ਮਹੀਨਾ, ਤਿੰਨੇ ਮਹੀਨੇ ਉਨੱਤੀ ਦਿਨਾਂ ਦੇ ਨੇ। ਤੁਸੀਂ ਨਾਨਕਸ਼ਾਹੀ ਜੰਤਰੀ ਕੱਢ ਕੇ ਵੇਖਿਓ ਘਰੇ ਜਾ ਕੇ ਕਿ ਇਹ ਤਿੰਨ ਮਹੀਨੇ ਉਨੱਤੀ ਦਿਨਾਂ ਦੇ ਨੇ, ਕੁਝ ਮਹੀਨੇ ਤੀਹ ਦਿਨਾਂ ਦੇ ਨੇ, ਕੁਝ ਇਕੱਤੀਆਂ ਦੇ ਨੇ ਤੇ ਆਹ ਜੇਠ ਮਹੀਨਾ ਬੱਤੀ ਦਿਨਾਂ ਦਾ ਹੈ। ਬਾਰਾਂ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਸਾਰਿਆਂ ਤੋਂ ਵੱਡਾ ਮਹੀਨਾ ਦਿਨਾਂ ਕਰਕੇ ਵੀ ਇਹ ਮਹੀਨਾ ਜੇਠ ਦਾ ਹੈ। ਇਸ ਲਈ ਇਹਦਾ ਨਾਮ ਵੀ ਇੱਕ ਜੇਠ ਹੈ ਕਿ ਇਹ ਮਹੀਨਾ ਸਾਰਿਆਂ ਤੋਂ ਵੱਡਾ ਹੈ। ਤੀਸਰੀ ਗੱਲ ਸਤਿਗੁਰੂ ਨੇ ਇੱਥੇ ਬਖਸ਼ਿਸ਼ ਕੀਤੀ ਹੈ। ਕਹਿਣ ਲੱਗੇ ਜਿੰਨੇ ਮਹੀਨਿਆਂ ਦੇ ਨਾਮ ਸਤਿਗੁਰੂ ਨੇ ਬਖਸ਼ਿਸ਼ ਕੀਤੇ, ਉਹਨਾਂ ਮਹੀਨਿਆਂ ਦੇ ਵਿੱਚ ਸਭ ਤੋਂ ਪਹਿਲਾ ਮਹੀਨੇ ਦਾ ਨਾਮ ਆਇਆ। ਜਿਵੇਂ ਚੇਤ ਗੋਬਿੰਦ ਆਰਾਧੀਐ, ਪਹਿਲਾ ਨਾਮ ਚੇਤ ਆਇਆ। ਬੈਸਾਖ ਧੀਰਨ ਕਿਉ ਵਾਢੀਆਂ, ਪਹਿਲਾ ਨਾਮ ਵਿਸਾਖ ਦਾ ਆਇਆ। ਆਸਾੜ ਤਪੰਦਾ ਤਿਸ ਲੱਗੈ, ਪਹਿਲਾਂ ਹਾੜ ਦਾ ਨਾਮ ਆਇਆ। ਸਾਵਣ ਸਰਸੀ ਕਾਮਣੀ, ਪਹਿਲਾ ਨਾਮ ਸਾਵਣ ਦਾ ਆਇਆ। ਸਾਰੇ ਮਹੀਨਿਆਂ ਦੇ ਨਾਮ ਪਹਿਲਾਂ ਮਹੀਨਿਆਂ ਦੇ ਨਾਮ ਆਏ ਨੇ, ਪਰ ਬੇਨਤੀ ਕਰਾਂ ਜੇਠ ਦੇ ਮਹੀਨੇ ਵਿੱਚ ਸਤਿਗੁਰੂ ਨੇ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਿਆ ਹੈ। ਹਰ ਜੇਠ ਜੁੜੰਦਾ ਲੋੜੀਐ, ਸਤਿਗੁਰੂ ਨੇ ਪਹਿਲਾਂ ਪਰਮਾਤਮਾ ਦਾ ਨਾਮ ਲਿਆ ਕਿ ਪਰਮਾਤਮਾ ਜੀ ਤੁਸੀਂ ਸਾਰਿਆਂ ਤੋਂ ਵੱਡੇ ਹੋ। ਜੇ ਜੇਠ ਮੰਨਿਆ ਜਾਏ ਤਾਂ ਪਰਮਾਤਮਾ ਸਾਰਿਆਂ ਤੋਂ ਵੱਡਾ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਤਿਗੁਰੂ ਗੁਰੂ ਅਰਜਨ ਦੇਵ ਕਹਿੰਦੇ, ਹੇ ਮੇਰੇ ਵਾਹਿਗੁਰੂ, ਜੇ ਅਸੀਂ ਕਿਤੇ ਜੁੜਨਾ ਹੋਵੇ, ਜਿਵੇਂ ਸਾਨੂੰ ਵਿਸਾਖ ਫਿਰ ਤੁਸੀਂ ਕਹਿ ਦਿੱਤਾ ਜਿਹੜੇ ਵਿਛੜ ਗਏ ਉਹਨਾਂ ਨੂੰ ਕਦੇ ਧੀਰਜ ਨਹੀਂ ਮਿਲਦਾ, ਜੇ ਟੁੱਟ ਗਏ ਉਹ ਪੱਤੇ ਸੁੱਕ ਜਾਂਦੇ ਨੇ। ਕਹਿੰਦੇ ਜੇਠ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਕਹਿੰਦੇ ਜਿਹੜੇ ਜੁੜ ਜਾਂਦੇ ਨੇ, ਜੇ ਜੁੜਨਾ ਹੀ ਹੈ ਤਾਂ ਆ ਉਸ ਵੱਡੇ ਪ੍ਰਭੂ ਨਾਲ ਜੁੜ। ਭਗਤ ਫਰੀਦ ਸਾਹਿਬ ਜੀ ਸ਼ਲੋਕ ਹੈ, ਉਹ ਕਹਿੰਦੇ ਮੈਂ ਸਾਰੇ ਜਗਤ ਵਿੱਚ ਘੁੰਮ ਘੁੰਮ ਕੇ ਵੇਖ ਲਿਆ, ਪਰਮਾਤਮਾ ਜਿੰਨਾ ਵੱਡਾ ਸੰਸਾਰ ਵਿੱਚ ਕੋਈ ਨਹੀਂ ਹੈ। ਉਹ ਕਹਿੰਦੇ ਜੇ ਮੈਂ ਗੰਢ ਪਾਉਣੀ ਹੋਵੇ, ਜੇ ਮੈਂ ਜੁੜਨਾ ਹੀ ਹੋਵੇ, ਕਹਿੰਦੇ ਰੱਬਾ ਮੈਂ ਤੇਰੇ ਨਾਲ ਜੁੜਾਂ, ਮੈਂ ਗੰਢ ਤੇਰੇ ਨਾਲ ਪਾਵਾਂ, ਕਿਉਂਕਿ ਤੇਰੇ ਜਿੰਨਾ ਵੱਡਾ ਹੋਰ ਦਿਖਾਈ ਨਹੀਂ ਦਿੰਦਾ। ਬਚਨ ਹੈ ਫਰੀਦ ਸਾਹਿਬ ਜੀ ਦਾ, ਜੇ ਜਾਣਾ ਲੜ ਛਿਜਣਾ ਤਾਂ ਪੀਡੀ ਪਾਈ ਗੰਢ, ਤੈਂ ਜੀਵੜ ਮੈਂ ਨਾਹਿ ਕੋ, ਸਭ ਜਗ ਡਿਠਾ ਹੰਢ। ਹੇ ਮੇਰੇ ਵਾਹਿਗੁਰੂ, ਤੇਰੇ ਜਿੰਨਾ ਵੱਡਾ ਜਗਤ ਵਿੱਚ ਕੋਈ ਨਹੀਂ ਹੈ, ਇਸ ਲਈ ਤੂੰ ਹੀ ਜੇਠ ਹੈ, ਹਰ ਜੇਠ ਹੈ, ਪਰਮਾਤਮਾ ਜੇਠ ਹੈ, ਸਾਰਿਆਂ ਤੋਂ ਵੱਡਾ ਹੈ।
ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਦੇ ਪਵਿੱਤਰ ਸਥਾਨ ਨੂੰ ਇੱਕ ਮੁਬਾਰਕ ਸ਼ਬਦ ਸਾਂਝਾ ਕਰਾਂ। ਸਤਿਗੁਰੂ ਕਹਿੰਦੇ ਬਾਣੀ ਵਿੱਚ, ਮੈਂ ਸਾਰੇ ਜਗਤ ਦੇ ਦੁਆਰਿਆਂ ਤੇ ਘੁੰਮ ਘੁੰਮ ਕੇ ਆ ਗਿਆ, ਮੈਂ ਹਰ ਦਰ ਤੇ ਗਿਆ, ਹਰੇਕ ਦੇ ਘਰ ਵਿੱਚ ਗਿਆ, ਮੈਨੂੰ ਇਹੋ ਜਿਹਾ ਦਰ ਕਿਤੋਂ ਨਹੀਂ ਲੱਭਾ। ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਬਦੋਂ ਪੁਰਖ ਬਿਧਾਤੇ ਤਾਂ ਤੂੰ ਸੋਹਿਆ। ਹੇ ਮੇਰੇ ਵਾਹਿਗੁਰੂ, ਤੇਰੇ ਦਰ ਜਿੰਨਾ ਵੱਡਾ ਜਗਤ ਵਿੱਚ ਕੋਈ ਦਰ ਨਹੀਂ ਹੈ, ਮੈਂ ਸਾਰੀਆਂ ਥਾਵਾਂ ਤੇ ਵੇਖ ਲਿਆ ਹੈ। ਜਿਹੜੇ ਦਿਨ ਭੱਟ ਸਾਹਿਬਾਨ ਆਏ ਸੀ ਨਾ, ਧੰਨ ਗੁਰੂ ਅਰਜਨ ਦੇਵ ਦਰਸ਼ਨ ਕਰਦੇ ਆ, ਇਹਨਾਂ ਨੇ ਨਾ ਭੱਟ ਸਾਹਿਬਾਨਾਂ ਨੇ ਫਿਰ ਮਹਿਮਾ ਗਾਉਣੀ ਸ਼ੁਰੂ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਦੀ ਗਾਈ, ਗੁਰੂ ਅੰਗਦ ਦੇਵ ਜੀ ਦੀ ਮਹਿਮਾ ਗਾਈ, ਗੁਰੂ ਅਮਰਦਾਸ ਦੇ ਸਵਈਏ ਗਾਏ, ਗੁਰੂ ਰਾਮਦਾਸ ਦੇ ਸਵਈਏ ਗਾਏ। ਅੱਜ ਸਾਡੀ ਅਧਿਆਤਮਿਕ ਰਾਜਧਾਨੀ ਹਰਿਮੰਦਰ ਸਾਹਿਬ ਹੈ, ਕਿਤੇ ਸਿੱਖ ਭੁੱਲ ਨਾ ਜਾਏ। ਅੱਜ ਤਾਂ ਵਰਲਡ ਪੱਧਰ ਤੇ ਖੋਜ ਹੋ ਚੁੱਕੀ ਹੈ ਵੀ ਜਿੰਨੀ ਸੰਗਤ ਹਰਿਮੰਦਰ ਸਾਹਿਬ ਵਿੱਚ ਆ ਰਹੀ ਹੋਰ ਕਿਸੇ ਦਰ ਤੇ ਨਹੀਂ ਜਾ ਰਹੀ ਹੋਣੀ। ਦੂਜੇ ਧਰਮਾਂ ਦੇ ਲੋਕ ਵੀ ਅੱਜ ਸਰਮੌਰ ਗਿਣ ਰਹੇ ਨੇ ਹਰਿਮੰਦਰ ਸਾਹਿਬ ਨੂੰ, ਸਿੱਖਾ ਕਿਤੇ ਹਰਿਮੰਦਰ ਨਾ ਭੁੱਲ ਜਾਏ, ਸਾਡੀ ਅਧਿਆਤਮਿਕ ਰਾਜਧਾਨੀ ਹੈ। ਕਹਿੰਦੇ ਉਸ ਅਧਿਆਤਮਿਕ ਰਾਜਧਾਨੀ ਉੱਤੇ ਜਦੋਂ ਭੱਟ ਸਾਹਿਬਾਨ ਆਏ, ਅੱਜ ਤੁਸੀਂ ਉੱਥੇ ਦੇਖਦੇ ਹੋ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਮਹਾਨ ਗੁਰੂ ਦੇ ਚਰਨੀ ਲੱਗਦੇ ਆ। ਇਹ ਜਦੋਂ ਹੀ ਹੁਕਮਨਾਮਾ ਆਪਾਂ ਲੈਂਦੇ ਆ, ਇਹ ਏਡਾ ਵੱਡਾ ਗੁਰੂ ਹੈ ਜਿਹਦੇ ਅੱਗੇ ਹਰ ਇੱਕ ਦਾ ਸੀਸ ਨਿਵ ਜਾਂਦਾ ਹੈ। ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹਰਿਮੰਦਰ ਸਾਹਿਬ ਪ੍ਰਕਾਸ਼ ਹੁੰਦਾ ਹੈ, ਅੰਮ੍ਰਿਤ ਵੇਲੇ ਜਾ ਕੇ ਕਿਤੇ ਦਰਸ਼ਨ ਕਰਿਓ। ਮੈਂ ਇੱਕ ਬੇਨਤੀ ਕਰਾਂ, ਸਵੇਰ ਦੇ ਇੱਕ ਵਜੇ ਤੋਂ ਲੱਗ ਕੇ ਪੰਜ ਵਜੇ ਤੱਕ ਦਾ ਜੋ ਸਮਾਂ ਹੈ, ਹੁਕਮਨਾਮੇ ਤੋਂ ਪਹਿਲਾਂ ਜਿੰਨਾ ਸਮਾਂ ਹੈ, ਇਸ ਸਮੇਂ ਦੌਰਾਨ ਕਿਤੇ ਦਰਸ਼ਨ ਕਰਕੇ ਵੇਖਿਓ, ਨਿਹਾਲ ਹੋ ਜਾਓਗੇ। ਸਦਾ ਗਾਓਗੇ ਗੀਤ ਗੁਰੂ ਰਾਮਦਾਸ ਦੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵੀ ਤੇਰੇ ਦਰ ਦੀ ਮਹਿਮਾ ਹੀ ਨਿਰਾਲੀ ਹੈ। ਮੈਂ ਕੱਲਾ ਨਹੀਂ, ਤੇਰੇ ਦਰ ਦੇ ਉੱਤੇ ਕਿੰਨੇ ਹੀ ਸੇਵਕ ਤੇਰੇ ਰੋਜ਼ ਕਿੰਨੇ ਮਹਿਮਾ ਸ਼ਬਦ ਗਾ ਰਹੇ ਨੇ, ਸੇਵਾ ਕਰ ਰਹੇ ਨੇ, ਕਿੰਨੀ ਸੰਗਤ ਉੱਥੇ ਰੋਜ਼ਾਨਾ ਆਨੰਦ ਰਸ ਮਾਣ ਰਹੀ ਹੈ। ਜਦੋਂ ਭੱਟ ਸਾਹਿਬਾਨ ਦੇ ਸਵਈਏ ਪੜ੍ਹੇ ਜਾਂਦੇ ਆ ਤੇ ਗਲ 'ਚ ਪੱਲਾ ਪਾਇਆ ਹੁੰਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖੜੋ ਕੇ ਉਹ ਗੁਰਮੁਖ ਪਿਆਰੇ ਗੁਰਸਿੱਖ ਪਿਆਰੇ ਸਤਿਗੁਰਾਂ ਕੇ ਸਵਈਆਂ ਨੂੰ ਉਚਾਰਦੇ ਨੇ ਤੇ ਫਿਰ ਜਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼।